ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਤੇ ਹੁਣ ਖੜੇ ਆ ਨੂਰ ਮਹਿਲ ਚੀਮਾ ਬਾਜ਼ਾਰ ਦੇ ਵਿੱਚ, ਗੁਰੂ ਤੇਗ ਬਹਾਦਰ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ। ਤੇ ਇੱਥੇ ਖੜੇ ਆ ਜੀ ਆਪਾਂ ਇੱਕ ਖਾਲਸਾ ਵੰਡਰਫੁਲ ਪੀਜ਼ਾ ਵਾਲਿਆਂ ਦੇ। ਇੱਥੇ ਬਾਈ ਹੁਣੀ ਨੇ ਜਿਹੜੇ ਆਪਣੇ ਖਾਲਸਾ ਜੀ ਨੇ, ਤੇ ਉਹ ਵੰਡਰਫੁਲ ਪੀਜ਼ੇ ਨਾਂ ਦਾ ਸਟਾਲ ਚਲਾਉਂਦੇ ਨੇ, ਤੇ ਪੀਜ਼ਾ ਇੱਕ ਇੰਨਾ ਜ਼ਬਰਦਸਤ ਜ਼ਬਰਦਸਤ ਹੁੰਦਾ ਵੀ ਛੱਡ ਗੱਲਾਂ ਦਿਓ। ਤੇ ਆਓ ਹੁਣ ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਬਾਈ ਹੁਣਾਂ ਦੀ ਦੇਖਦੇ ਹਾਂ ਪ੍ਰੈਪਰੇਸ਼ਨ ਤੇ ਕਿਵੇਂ ਦਾ ਪੀਜ਼ਾ, ਕਿਉਂਕਿ ਇਹ ਕਾਫੀ ਸਮਾਂ ਪਹਿਲਾਂ ਨੂਰ ਮਹਿਲ ਦੇ ਵਿੱਚ ਪੀਜ਼ਾ ਬਣਾਉਂਦੇ ਸੀਗੇ ਤੇ ਦੁਬਾਰਾ ਤੋਂ ਇਹ ਮੁੜ ਕੇ ਆਏ ਨੇ। ਤੇ ਹੁਣ ਆਪਾਂ ਇਹਨਾਂ ਦੇ ਕੋਲ ਚੱਲਦੇ ਹਾਂ ਤੇ ਦੇਖਦੇ ਹਾਂ ਵੀ ਬਾਈ ਹੁਣੀ ਕਿਹੜੇ ਕਿਹੜੇ ਪੀਜ਼ੇ ਬਣਾਉਂਦੇ ਨੇ ਤੇ ਕਿਹੜੇ ਕਿਹੜੇ ਹੋਰ ਬਰਗਰ ਨੇ ਇਹਨਾਂ ਦੇ। ਕੰਮ ਇਹਨਾਂ ਦਾ ਪਹਿਲਾਂ ਤੋਂ ਬਹੁਤ ਵਧੀਆ ਸੀਗਾ ਤੇ ਇਹ ਕੁਛ ਕਾਰਨਾਂ ਕਰਕੇ ਇੱਥੋਂ ਇਹ ਸ਼ਿਫਟ ਹੋ ਗਏ ਸੀ ਤੇ ਹੁਣ ਦੁਬਾਰਾ ਇਹ ਨੂਰ ਮਹਿਲ ਦੇ ਵਿੱਚ ਆਏ ਨੇ। ਤੇ ਹੁਣ ਚਲੋ ਚੱਲਦੇ ਹਾਂ ਜੀ ਬਾਈ ਹੁਣਾਂ ਕੋਲ। ਤੇ ਹਾਂਜੀ, ਲਓ ਜੀ, ਆਪਾਂ ਆ ਗਏ ਆ ਜੀ ਆਪਣੇ ਬਾਈ ਹੁਣਾਂ ਕੋਲ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਭਾਜੀ, ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚਲੋ ਜੀ, ਚੜ੍ਹਦੀ ਕਲਾ ਚਾਹੀਦੀ। ਤੇ ਬਾਈ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਨੂਰ ਮਹਿਲ ਛੱਡ ਕੇ ਗਏ ਕਿੱਥੇ ਸੀ?
ਬਸ ਜੀ, ਜਦ ਲੋਕਡਾਊਨ ਹੋ ਗਿਆ ਸੀ ਉਦੋਂ ਲੋਕਡਾਊਨ ਦੇ ਕਾਰਨ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਅਨੇਕਾਂ ਹੀ ਸ਼ੋਪਾਂ ਬੰਦ ਹੋ ਗਈਆਂ ਸੀ, ਕਾਰੋਬਾਰ ਉਸੇ ਵਿੱਚ ਹੀ ਸਾਡਾ ਮੁਲਕ ਬੰਦ ਕਰਨਾ ਪੈ ਗਿਆ ਸੀ, ਲੋਕਡਾਊਨ ਦੇ ਕਾਰਨ ਬਣ ਗਿਆ ਸੀ।
ਹਾਂਜੀ, ਬੰਦ ਹੋ ਗਿਆ ਸੀ। ਅੱਛਾ। ਹੂੰ।
ਉਸ ਤੋਂ ਬਾਅਦ ਫਿਰ ਮੈਂ ਅੰਮ੍ਰਿਤਸਰ ਸ਼ੁਰੂ ਕਰ ਲਿਆ ਸੀ।
ਓਕੇ।
ਚਲੋ ਉੱਥੇ ਹੀ ਪ੍ਰਮਾਤਮਾ ਨੇ ਜਿਸ ਤਰ੍ਹਾਂ ਉਸ ਨੂੰ ਰਜ਼ਾ ਸੀ ਕਿ ਨਹੀਂ, ਉੱਥੇ ਵੀ ਸਾਨੂੰ ਰਿਸਪੌਂਸ ਮਿਲਿਆ।
ਰਿਸਪੌਂਸ ਨਹੀਂ ਮਿਲਿਆ ਉੱਥੇ, ਪਰ ਤੁਹਾਡਾ ਨੂਰ ਮਹਿਲ ਦੇ ਵਿੱਚ ਤਾਂ ਰਿਸਪੌਂਸ ਬਹੁਤ ਵਧੀਆ ਸੀ।
ਨਹੀਂ, ਉੱਥੇ ਵੀ ਨਹੀਂ। ਇੱਥੇ ਬਹੁਤ ਵਧੀਆ ਸੀ। ਹਾਂਜੀ, ਬਹੁਤ ਵਧੀਆ ਸੀ।
ਹਾਂਜੀ, ਘੱਟੋ ਘੱਟ ਐਡੀ ਵੱਡੀ ਦੁਕਾਨ ਸੀ, ਆਏ ਦੇ ਨਾਲ ਦੀਆਂ ਮੈਨੂੰ ਲੱਗਦਾ ਦਸ ਦੁਕਾਨਾਂ ਵਿੱਚ ਹੋਣੀਆਂ ਉਹਦੀ
ਤੇ ਹਾਂਜੀ, ਹੈਗੀਆਂ ਸੀ। ਹਾਂਜੀ ਹਾਂਜੀ,
ਸਿਟਿੰਗ, ਲਗਭਗ ਚਾਲੀ ਪੰਜਾਹ ਬੰਦਿਆਂ ਦੀ ਸਿਟਿੰਗ ਵੀ ਸੀ ਉਸ ਟਾਈਮ।
ਹੈਗੀ ਹੈਗੀ ਸੀ। ਹਾਂਜੀ ਹਾਂਜੀ, ਬਿਲਕੁਲ।
ਤੇ ਉਹ ਕੀ ਹਾਲਾਤ ਕੀ ਇੱਕਦਮ ਬਣ ਗਏ ਵੀ ਇੰਨਾ ਵੀ ਚਲੋ ਲੋਕਡਾਊਨ ਦੇ ਵਿੱਚ ਸਾਰੇ ਲੋਕ ਸੀਗੇ ਪ੍ਰੋਬਲਮ ਦੇ ਵਿੱਚ, ਪਰ ਮੈਨੂੰ ਇੰਨੀ ਪ੍ਰੋਬਲਮ ਲੱਗੀ ਨਹੀਂ ਵੀ ਤੁਹਾਡੀ ਜਿੰਨੀ ਪ੍ਰੋਬਲਮ ਹਾਲਾਤ ਖਰਾਬ ਹੋ ਗਏ ਹੋਣਗੇ।
ਨਹੀਂ, ਉਹਦਾ ਉਹਦਾ ਕਾਰਨ ਇਹ ਸੀ ਕਿ ਅਸੀਂ ਪਿੱਛੋਂ ਰਹਿਣ ਤੋਂ ਅੰਮ੍ਰਿਤਸਰ ਵੱਲ ਰਹਿਣ ਵਾਲੇ ਨਾ, ਅਸੀਂ ਇੱਥੇ ਮਤਲਬ ਕਿ ਦੁਕਾਨ ਕੀਤੀ ਸੀ, ਰੈਂਟ 'ਤੇ ਰਹਿੰਦੇ ਸੀ।
ਅੱਛਾ, ਅੰਮ੍ਰਿਤਸਰ ਸੀ ਤੁਹਾਡਾ ਬੈਕ।
ਫਿਰ ਉਹ ਹਾਲਾਤ ਨੂੰ ਦੇਖਦਿਆਂ ਹੋਇਆਂ ਅਸੀਂ ਜਾਣਾ ਪੈ ਗਿਆ ਸਾਨੂੰ ਪੱਕਾ ਹੀ ਇੱਥੋਂ।
ਅੱਛਾ, ਜਾਣਾ ਪੈ ਗਿਆ।
ਤਾਂ ਵਾਪਸੀ ਫਿਰ ਉੱਥੋਂ ਮੁੜਿਆ ਨਹੀਂ ਗਿਆ। ਤਿੰਨ ਮਹੀਨੇ ਤਾਂ ਲੋਕਡਾਊਨ ਰਿਹਾ ਹੀ ਆ ਪਹਿਲਾ ਜਿਹੜਾ ਆਇਆ ਸੀ। ਅਤੇ ਫਿਰ ਵਾਪਸੀ ਕਿਸੇ ਮਤਲਬ ਕਿ ਹਾਲਾਤ ਇਸੇ ਇਸ ਤਰ੍ਹਾਂ ਦੇ ਹੋ ਗਏ ਕਿ ਵਾਪਸੀ ਨਹੀਂ ਮੁੜਿਆ ਗਿਆ ਸਾਡੇ ਕੋਲ।
ਹੂੰ। ਅੱਛਾ, ਉਹ ਤੋਂ ਵਾਪਸ ਆਏ ਨਹੀਂ ਗਿਆ ਤੁਹਾਡੇ ਕੋਲ।
ਨਹੀਂ ਆਇਆ ਨਹੀਂ ਗਿਆ ਵਾਪਸ ਹੁਣ। ਅਤੇ ਫਿਰ ਅਸੀਂ ਅੰਮ੍ਰਿਤਸਰ ਹੀ ਸ਼ੁਰੂ ਕਰ ਲਿਆ ਸੀ ਉੱਥੇ ਹੀ।
ਓਕੇ। ਅੱਛਾ, ਤੇ ਅੰਮ੍ਰਿਤਸਰ ਦੇ ਵਿੱਚ ਫਿਰ ਕਿਵੇਂ ਉੱਥੇ ਕੰਮ ਦਾ ਕਿਵੇਂ ਰਿਸਪੌਂਸ ਰਿਹਾ?
ਹਾਂਜੀ। ਅਤੇ ਉੱਥੇ ਜਦੋਂ ਅਸੀਂ ਸ਼ੁਰੂ ਕੀਤਾ ਸੀ ਤਾਂ ਉਸ ਤੋਂ ਬਾਅਦ ਦਿੱਲੀ ਧਰਨੇ ਸ਼ੁਰੂ ਹੋ ਗਏ ਸੀ। ਇੱਕ ਇੱਕ ਸਾਲ ਲੱਗੇ ਰਹੇ।
ਅੱਛਾ। ਹੂੰ।
ਉਹ ਇੱਕ ਸਾਲ ਉਦੋਂ ਹੀ ਸ਼ੁਰੂ ਕੀਤਾ ਸੀ ਜਦੋਂ ਦਿੱਲੀ ਧਰਨੇ ਸ਼ੁਰੂ ਹੁੰਦੇ ਆ, ਬਸ ਹਫ਼ਤਾ ਪਹਿਲੇ ਸ਼ੁਰੂ ਕੀਤਾ, ਓਪਨਿੰਗ ਕੀਤੀ, ਨਾਲ ਹੀ ਦਿੱਲੀ ਦੇ ਧਰਨੇ ਆ ਗਏ।
ਹੂੰ।
ਇੱਕ ਸਾਲ ਫਿਰ ਕੋਲੋਂ ਹੀ ਰੈਂਟ ਦੇਣਾ ਪਿਆ ਦੁਕਾਨ ਦਾ, ਰੈਂਟ ਜ਼ਿਆਦਾ ਸੀ, ਸ਼ਹੀਦਾਂ ਸਾਹਿਬ ਦੇ ਲਾਗੇ ਸੀ, ਲੋਕੇਸ਼ਨ ਬਹੁਤ ਵਧੀਆ ਸੀ, ਰੈਂਟ ਬਹੁਤ ਜ਼ਿਆਦਾ ਸੀ, ਵਰਕਰਾਂ ਦੇ ਖਰਚੇ ਬਹੁਤ ਸੀ।
ਅੱਛਾ। ਹੂੰ।
ਇੱਕ ਸਾਲ ਜਿਹੜੇ ਕਿ ਮੈਂ ਘਰੋਂ ਹੀ ਅਸੀਂ ਭਰੇ ਆ ਵਰਕਰਾਂ ਦੇ ਖਰਚੇ, ਰੈਂਟ, ਫਿਰ ਉੱਥੇ ਵੀ ਇਸ ਕਰਕੇ ਹੋ ਗਿਆ, ਲੋਡ ਹੋ ਗਿਆ।
ਹੂੰ।
ਫਿਰ ਉਸ ਤੋਂ ਬਾਅਦ ਤਾਂ ਇੱਕ ਵਾਰੀ ਤਾਂ ਸੋਚਿਆ ਸੀ ਕਿ ਹੁਣ ਕੰਮ ਕਰਨਾ ਹੀ ਨਹੀਂ।
ਅੱਛਾ।
ਫਿਰ ਪਰਮਾਤਮਾ ਨੇ ਕਿਰਪਾ ਕੀਤੀ, ਇੱਥੇ ਹੀ
ਹੂੰ।
ਗੁਰੂ ਘਰ ਮਹਾਰਾਜ ਜੀ ਨੇ ਸਾਨੂੰ ਗ੍ਰੰਥੀ ਦੀ ਸੇਵਾ ਦੇ ਦਿੱਤੀ, ਜਿੱਥੇ ਅਸੀਂ ਖੜ੍ਹੇ ਹਾਂ ਗੁਰਦੁਆਰੇ ਦੀ ਦੁਕਾਨ ਹੈ, ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ, ਅਤੇ ਇਹ ਫਿਰ ਮੈਂ ਇੱਥੇ ਗ੍ਰੰਥੀ ਦੀ ਨਾਲ ਸੇਵਾ ਨਿਭਾ ਰਿਹਾ।
ਹੂੰ ਹੂੰ ਹੂੰ
ਅਤੇ ਪਿਛਲੇ ਦਿਨੀ ਦੀਵਾਲੀ ਦੇ ਲਾਗੇ ਦੁਕਾਨ ਵਿਹਲੀ ਹੋਈ ਸੀ, ਅਤੇ ਜਿਸ ਤਰ੍ਹਾਂ ਦੁਬਾਰਾ ਪਰਮਾਤਮਾ ਨੇ ਫਿਰ ਉਸੇ ਲਾਈਨ 'ਚ ਲੈ ਆਂਦਾ ਮੈਨੂੰ।
ਹੂੰ ਉੱਥੇ ਲੈਂਦਾ ਜਿੱਥੇ ਉਹ ਸ਼ੁਰੂ ਹੋਇਆ ਛੱਡ ਕੇ ਗਏ ਸੀ।
ਹਾਂ, ਸ਼ੁਰੂ ਹੋਏ ਸੀ, ਹਾਂਜੀ, ਪਰਮਾਤਮਾ ਨੇ ਫਿਰ ਛੋਟਾ ਜਿਹਾ ਕਾਰੋਬਾਰ ਦੇ ਦਿੱਤਾ ਆ। ਚਲੋ ਅੱਗੇ ਪਰਮਾਤਮਾ ਜਿਸ ਤਰ੍ਹਾਂ ਉਹਦੀ ਰਜ਼ਾ 'ਚ ਸਭ ਕੁਛ ਹੀ।
ਤੇ ਭਾਈ ਇੱਥੇ ਮੈਨੂ ਕੀ ਆ ਵੀ ਉਹ ਨੂਰ ਮਹਿਲ ਪਹਿਲੇ ਨਾਲੋਂ ਸੇਮ ਹੈ ਜਾਂ ਕੋਈ ਡਿਫਰੈਂਟ ਕੀਤਾ ਹੈ?
ਮੈਨਿਊ ਨਹੀਂ, ਉਹਦੇ ਨਾਲੋਂ ਰੇਟ ਘਟਾਏ ਹੋਏ ਆ ਪਹਿਲੇ ਮੈਨਿਊ ਨਾਲੋਂ ਅਸੀਂ। ਹਾਂਜੀ, ਕਿਹੜਾ
ਅੱਛਾ, ਇੱਕ ਚੀਜ਼ ਆ, ਤੁਹਾਡੇ ਇੱਥੇ ਸਿਰਫ ਪੀਜ਼ਾ ਬਰਗਰ ਮਿਲਦੇ ਆ, ਉਹ ਵੈਜੀਟੇਰੀਅਨ ਮਿਲਦੇ ਆ, ਨਾਨ ਵੈਜ ਨਹੀਂ ਮਿਲਦੇ ਹੈ ਨਾ?
ਨਹੀਂ, ਨੋਨ ਵੈਜ ਬਿਲਕੁਲ ਜੀ ਨਹੀਂ। ਪਹਿਲੇ ਵੀ ਕਾਰਨ ਇਹ ਸੀ, ਅੰਮ੍ਰਿਤਸਰ ਮੇਰਾ ਬੰਦ ਕਰਨ ਦਾ ਕਾਰਨ ਮੇਨ ਇਹੀ ਸੀ ਕਿ ਮੇਰੇ ਕੋਲ ਕਸਟਮਰ ਨੋਨ ਵੈਜ ਬਹੁਤ ਜ਼ਿਆਦਾ ਸੀ।
ਹੂੰ
ਮੈਨੂੰ ਇਹੀ ਕਹਿੰਦੇ ਸੀ ਕਿ ਨੋਨ ਵੈਜ ਸ਼ੁਰੂ ਕਰ ਲਓ, ਮੈਂ ਮੈਂ ਨਹੀਂ ਕਰ ਸਕਦਾ, ਨੋਨ ਵੈਜ ਨਹੀਂ ਕਰ ਸਕਦੇ, ਅਸੀਂ ਵੈਜ ਹੀ ਰੱਖਣਾ ਹੈ।
ਵੈਜ ਰੱਖਣਾ ਹੈ।
ਹੁਣ ਵੀ ਵੈਜ ਹੀ ਆ ਸਾਰਾ ਸਾਡਾ। ਹਾਂਜੀ।
ਤੇ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬਾਈ ਹੁਣੀ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਵੀ ਕਰਦੇ ਆ, ਸੇਵਾ ਕਰਦੇ ਨਾਲ ਨਾਲ ਜਿਹੜਾ ਹੈਗਾ ਪੀਜ਼ਾ ਵਗੈਰਾ ਵੀ ਬਣਾਉਂਦੇ ਨੇ, ਬਾਕੀ ਜਿਹੜੇ ਹੋਰ ਵੀ ਫੂਡ ਆ ਉਹ ਵੀ ਬਣਾਉਂਦੇ ਨੇ। ਬਾਈ ਗੁਰਦੁਆਰਾ ਸਾਹਿਬ ਦੀ ਸੇਵਾ ਦੇ ਵਿੱਚ ਕੋਈ ਵਿਘਨ ਤਾਂ ਨਹੀਂ ਪੈਂਦਾ ਨਾਲ?
ਨਹੀਂ ਜੀ ਨਹੀਂ, ਕਮੇਟੀ ਸਾਡੀ ਬਹੁਤ ਵਧੀਆ, ਸੰਗਤ ਬਹੁਤ ਸਹਿਯੋਗ ਦੇਣ ਵਾਲੀ ਮੈਨੂੰ।
ਅੱਛਾ,
ਸਵੇਰ ਦਾ ਮੈਂ ਨਿਤਨੇਮ ਨਿਭਾ ਲੈਂਦਾ, ਸ਼ਾਮ ਨੂੰ ਮੇਰੀ ਸਿੰਘਣੀ ਆ, ਘਰ ਵਾਲੀ ਆ, ਉਹ ਰਹਿਰਾਸ ਦਾ ਪਾਠ ਕਰ ਲੈਂਦੀ, ਸਾਰਾ ਨਿਭਾ ਲੈਂਦੀ ਹੈ।
ਓਕੇ,
ਅਤੇ ਉਹਦੇ ਵਿੱਚ ਕੋਈ ਵੀ ਇਤਰਾਜ਼ ਨਹੀਂ ਕਰਦੀ, ਸੰਗਤ ਨਹੀਂ ਕਰਦੀ, ਨਾ ਕਮੇਟੀ ਮੈਂਬਰ ਕਰਦੇ ਆ। ਕਮੇਟੀ ਮੈਂਬਰ ਸਗੋਂ ਮੇਰੀ ਸਪੋਰਟ ਕੀਤੀ ਉਹਨਾਂ ਨੇ।
ਅੱਛਾ।
ਹਾਂ ਹਾਂ,
ਤੇ ਬਾਈ ਅੱਜ ਛੋਟੇ ਜਿਹੇ ਕਿਚਨ ਦੇ ਵਿੱਚ ਟਾਈਮ ਪਾਸ ਕਿਵੇਂ ਹੋ ਜਾਂਦਾ? ਤੁਸੀਂ ਬਿਲਕੁਲ ਜਗ੍ਹਾ ਜੇ ਦੇਖੀਏ ਬਿਲਕੁਲ ਛੋਟੀ ਜਿਹੀ ਜਗ੍ਹਾ ਹੈ, ਮਤਲਬ ਦੋ ਫੁੱਟ ਦੋ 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 ਢਾਈ ਫੁੱਟ ਦੀ ਜਗ੍ਹਾ 'ਚ ਕਿਵੇਂ ਐਡਜਸਟਮੈਂਟ ਕਰ ਰਹੇ ਹੋ?
ਬਸ ਕਰਵਾਈ ਜਾਂਦਾ ਪਰਮਾਤਮਾ ਜੀ, ਹਾਲਾਤਾਂ ਦੇ ਮੁਤਾਬਕ ਸਭ ਕੁਛ ਹੋ ਜਾਂਦਾ।
ਤੇ ਅਸੀਂ ਉਮੀਦ ਕਰਦੇ ਵੀ ਜਲਦੀ ਤੁਹਾਡੇ ਹਾਲਾਤ ਚੇਂਜ ਹੋਣ ਤੇ ਇਹ ਜਿਹੜੀ ਜਗ੍ਹਾ ਇੱਥੋਂ ਸ਼ਿਫਟ ਹੋ ਕੇ ਕਿਤੇ ਵਧੀਆ ਖੁੱਲ੍ਹੀ ਜਗ੍ਹਾ ਤੇ ਆਪਾਂ ਜਾਈਏ ਤੇ ਜਿੱਥੇ ਘੱਟੋ ਘੱਟ ਉਹੀ ਜੋ ਮਾਹੌਲ ਪਹਿਲਾਂ ਸੀ ਸੌ ਸੌ ਬੰਦੇ ਦਾ ਅਰੇਂਜਮੈਂਟ ਹੈ ਨਾ ਉਹ ਹੋਵੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਈ ਹੁਣ ਕੀ ਖਵਾਓਗੇ ਸਾਨੂੰ?
ਹੁਣ ਤੁਹਾਨੂੰ ਪੀਜ਼ਾ ਖਵਾਉਂਦੇ ਹਾਂ, ਫਰੈਸ਼ ਡੋ ਸਾਡੀ, ਅਤੇ ਉਹਦਾ ਤਿਆਰ ਕਰਕੇ ਪੀਜ਼ਾ ਤੁਹਾਨੂੰ ਦਿੰਦੇ।
ਹਾਂਜੀ, ਤੇ ਮੈਨੂੰ ਦਿਖਾਓ ਕੀ ਕੀ ਤੁਹਾਡਾ ਸਮਾਨ ਹੁੰਦਾ ਹੈ, ਕਿਉਂਕਿ ਫਸਟ ਉਦੋਂ ਅਸੀਂ ਵਲੌਗ ਨਹੀਂ ਬਣਾਉਂਦੇ ਸੀ ਜਦੋਂ ਬਾਈ ਹੁਣਾਂ ਦੀ ਸ਼ਾਪ ਸੀਗੀ ਪਹਿਲਾਂ, ਤੇ ਇਸ ਕਰਕੇ ਹੁਣ ਅਸੀਂ ਫਿਰ ਤੁਹਾਨੂੰ ਦਿਖਾ ਦਈਏ। ਬਾਈ ਕੀ ਕੀ ਸਮਾਨ ਹੁੰਦਾ ਪਹਿਲਾਂ ਦੱਸੋ ਮੈਨੂੰ ਤੁਸੀਂ।
ਸਾਡੇ ਕੋਲ ਦੇਖੋ ਜੀ, ਪੀਜ਼ੇ ਦੀ ਫਰੈਸ਼ ਡੋ ਹੈ ਸਾਡੀ, ਆਪ ਤਿਆਰ ਕਰਦੇ ਹਾਂ ਅਸੀਂ, ਇਹ ਰੈਡੀਮੇਡ ਨਹੀਂ ਹੈ।
ਠੀਕ ਹੈ,
ਓਲਿਵ ਤੇਲ ਇਹਦੇ ਵਿੱਚ ਵਰਤਦੇ ਹਾਂ, ਕੋਈ ਰਿਫਾਈਂਡ ਨਹੀਂ ਇਹਦੇ ਵਿੱਚ ਵਰਤੀਦਾ।
ਓਕੇ। ਹੂੰ
ਕੋਈ ਜਿਸ ਤਰ੍ਹਾਂ ਕੋਈ ਹਾਈਜਨ ਚੀਜ਼ਾਂ ਹੁੰਦੀਆਂ ਆ ਸਿਹਤ ਨੂੰ ਨੁਕਸਾਨ ਕਰਨ ਵਾਲੀਆਂ, ਉਹ ਅਸੀਂ ਕੁਛ ਵੀ ਨਹੀਂ ਇਹਦੇ ਵਿੱਚ ਵਰਤਦੇ।
ਹੂੰ ਅੱਛਾ, ਕੁਛ ਨਹੀਂ ਵਰਤਦੇ।
ਤਾਂ ਸਿਰਫ ਸਾਡੀ ਡੋ ਜਿਹੜੀ ਆ ਕਿ ਇਹਦਾ ਟਾਈਮ ਹੈਗਾ ਆ ਛੇ ਤੋਂ ਸੱਤ ਘੰਟੇ ਇਹ ਚੱਲ ਸਕਦੀ, ਉਸ ਤੋਂ ਬਾਅਦ ਇਹ ਖਰਾਬ ਹੋ ਜਾਂਦੀ ਹੈ, ਕਿਉਂਕਿ ਅਸੀਂ ਇਹਦੇ ਵਿੱਚ ਕੋਈ ਕੈਮੀਕਲ ਵਰਤਦੇ ਨਹੀਂ।
ਅੱਛਾ।
ਜੇ ਅਸੀਂ ਕੈਮੀਕਲ ਵਰਤੀਏ ਤਾਂ ਤੁਸੀਂ ਦੇ ਰੈਸਟੋਰੈਂਟ ਵਾਲੇ ਤਾਂ ਇੱਕ ਇੱਕ ਹਫ਼ਤਾ ਜਿਹੜੀਆਂ ਇੱਕ ਡੋ ਬਣਾ ਕੇ ਫਰਿੱਜਾਂ 'ਚ ਲਾ ਦਿੰਦੇ ਆ, ਪਰ ਸਾਡੀ ਡੋ ਅਸੀਂ ਸੱਤ ਅੱਠ ਘੰਟੇ ਅਸੀਂ ਚਲਾਉਂਦੇ, ਇਸ ਕਰਕੇ ਥੋੜ੍ਹੀ ਜਿਹੀ ਬਣਾਉਂਦੇ ਹਾਂ ਅਸੀਂ।
ਹੂੰ ਹੂੰ ਹੂੰ
ਆਹ ਦੇਖੋ, ਥੋੜ੍ਹੀ ਜਿਹੀ ਬਣਾਈ ਹੈ, ਇਹਦੇ ਵਿੱਚ ਵੇਖੋ ਤੁਸੀਂ, ਸਿਰਫ ਇੰਨੀ ਕੁ ਬਣਾਉਂਦੇ ਹਾਂ ਕਿ ਸਾਡੀ ਚਾਰ ਘੰਟੇ 'ਚ ਖਤਮ ਹੋ ਜਾਵੇ।
ਹੂੰ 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 ਓਕੇ। ਤੁਸੀਂ ਟਾਈਮਿੰਗ ਹੁਣ ਕੀ ਲਾਉਂਦੇ ਹੋ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਸੀਂ ਤੁਹਾਡੇ ਕੋਲ ਪੀਜ਼ਾ ਮਿਲਦਾ?
ਤਾਂ ਟਾਈਮਿੰਗ ਸਾਡਾ ਦੁਕਾਨ ਗਰਮੀਆਂ ਵਿੱਚ ਦੁਕਾਨ ਅਸੀਂ ਖੋਲ੍ਹ ਲੈਂਦੇ ਇੱਕ ਵਜੇ ਅਤੇ ਜੋ ਪੀਜ਼ਾ ਆ ਸ਼ੁਰੂ ਕਰਦੇ ਸੀ ਤਿੰਨ ਵਜੇ।
ਤਿੰਨ ਵਜੇ।
ਹਾਂ, ਇੱਕ ਤੋਂ ਸਾਢੇ ਅੱਠ ਵਜੇ ਤੱਕ ਟਾਈਮ ਹੈ ਦੁਕਾਨ ਦਾ। ਵੈਸੇ ਸਾਰੀ ਚੀਜ਼ਾਂ ਮਿਲਣੀ ਸ਼ੁਰੂ ਹੋ ਜਾਂਦੀਆਂ, ਪਰ ਪੀਜ਼ਾ ਜਿਹੜਾ ਆ ਉਹ ਤਿੰਨ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਮਿਲੇਗਾ।
ਓਕੇ, ਮਤਲਬ ਪੀਜ਼ਾ ਤਿੰਨ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਤੱਕ, ਜਿਸ ਵੀ ਭਰਾ ਨੇ ਪੀਜ਼ਾ ਆਰਡਰ ਕਰਨਾ ਹੋਵੇ ਤਿੰਨ ਵਜੇ ਤੋਂ ਲੈ ਕੇ ਅੱਠ ਵਜੇ ਤੱਕ। ਤੇ ਹੋਮ ਡਿਲੀਵਰੀ ਕਰਦੇ ਹੋ?
ਹੋਮ ਡਿਲੀਵਰੀ ਕਰੀ ਫਰੀ। ਹਾਂਜੀ ਹਾਂਜੀ।
ਓਕੇ, ਤੇ ਕੋਈ ਆਰਡਰ ਕਿੰਨੇ ਕੁ ਦਾ ਹੋਵੇ ਤਾਂ ਹੋਮ ਡਿਲੀਵਰੀ ਕਰਦੇ ਹੋ?
ਥ੍ਰੀ ਹੰਡਰਡ ਦਾ ਹੋਣਾ ਚਾਹੀਦਾ ਥੋੜ੍ਹਾ, ਹਾਂ, ਇਹ ਤਿੰਨ ਕੁ ਸੌ ਦਾ ਤਾਂ ਘੱਟੋ ਘੱਟ ਹੋਣਾ ਚਾਹੀਦਾ।
ਘੱਟੋ ਘੱਟ ਤਿੰਨ ਸੌ। ਅੱਛਾ, ਤੁਹਾਡਾ ਬਰਗਰ ਕਿੰਨੇ ਤੋਂ ਸਟਾਰਟ ਆ ਤੇ ਪੀਜ਼ਾ ਕਿੰਨੇ ਤੋਂ ਸਟਾਰਟ ਆ, ਇਹ ਵੀ ਦੱਸੋ।
ਬਰਗਰ ਸਾਡਾ ਤੀਹ ਰੁਪਏ ਤੋਂ ਸਟਾਰਟ ਹੈ, ਪੀਜ਼ਾ ਸਾਡਾ ਸੱਠ ਰੁਪਏ ਤੋਂ ਸਟਾਰਟ ਹੈ।
ਅੱਛਾ, ਪੀਜ਼ਾ ਸੱਠ ਰੁਪਏ ਤੋਂ ਸਟਾਰਟ ਆ।
ਹਾਂਜੀ ਹਾਂਜੀ।
ਸੱਠ ਰੁਪਏ ਵਾਲਾ ਸਿੰਪਲ ਜਿਹੜਾ ਨਾਰਮਲ ਪੀਜ਼ਾ ਹੁੰਦਾ, ਵਨ ਟੌਪਿੰਗ ਵਾਲਾ?
ਉਹਦੇ ਵਿੱਚ ਛੇ ਇੰਚ ਦਾ ਪੀਜ਼ਾ ਹੋਏਗਾ।
ਹੂੰ।
ਚੀਜ਼ ਅਸੀਂ ਮੋਜ਼ਰੇਲਾ ਪਾਵਾਂਗੇ, ਕੋਈ ਲਿਕੁਇਡ ਚੀਜ਼ ਨਹੀਂ ਵਰਤਦੇ, ਮੋਜ਼ਰੇਲਾ ਹੀ ਵਰਤਾਂਗੇ ਉਹਦੇ ਵਿੱਚ ਵੀ।
ਅੱਛਾ, ਓਕੇ।
ਉਹਦੇ ਵਿੱਚ ਕੈਪਸੀਕਮ ਹੋ ਜਾਏਗੀ, ਟਮਾਟਰ ਹੋ ਜਾਣਗੇ, ਸਵੀਟ ਕੋਰਨ ਹੋ ਜਾਣਗੇ, ਤਿੰਨ ਟੋ ਤਿੰਨ ਟੋਪਿੰਗ।
ਅੱਛਾ, ਸੱਠ ਰੁਪਏ ਦੇ ਵਿੱਚ ਵੀ ਮਤਲਬ ਤਿੰਨ ਟੌਪਿੰਗਸ ਦੇ ਕੇ।
ਹਾਂਜੀ ਹਾਂਜੀ, ਤਿੰਨ ਟੋਪਿੰਗ, ਹਾਂਜੀ ਬਿਲਕੁਲ।
ਕਿਆ ਬਾਤ ਹੈ ਭਾਜੀ।
ਹਾਂਜੀ, ਤੁਹਾਨੂੰ ਅਸੀਂ ਸਪੈਸ਼ਲ ਵੰਡਰਫੁਲ ਖਵਾਵਾਂਗੇ।
ਤੇ ਬਾਈ ਹੁਣ ਸਾਨੂੰ ਕਿਹੜਾ ਖਵਾਉਣਾ? ਚਲੋ ਡਨ ਭਾਜੀ।
ਹਾਂਜੀ।
ਭਾਈ ਸਾਈਜ਼ ਕਿਹੜੇ ਕਿਹੜੇ ਹੁੰਦੇ ਆ ਆਪਣੇ ਕੋਲ?
ਸਾਈਜ਼ ਆਪਣੇ ਕੋਲ ਅੱਠ ਇੰਚ, ਦਸ ਇੰਚ ਤੇ ਬਾਰਾਂ ਇੰਚ।
ਅੱਠ, ਦਸ, ਬਾਰਾਂ ਹਨਾ?
ਹਾਂਜੀ ਹਾਂਜੀ, ਕਿਉਂਕਿ ਕਿ ਕਿਚਨ ਛੋਟੀ ਹੋਣ ਕਰਕੇ ਬਾਰਾਂ ਤੋਂ ਜ਼ਿਆਦਾ ਨਹੀਂ ਕਰ ਸਕਦੇ ਜੇ।
ਨਹੀਂ ਕਰ ਸਕਦੇ।
ਜਦੋਂ ਅਗਾਂਹ ਪਰਮਾਤਮਾ ਕਿਰਪਾ ਕਰਕੇ ਫਿਰ ਤਾਂ ਵੱਡਾ ਹੀ। ਹਾਂਜੀ।
ਅੱਛਾ, ਇੱਕ ਚੀਜ਼ ਦੱਸੀਏ, ਬਾਈ ਹੁਣੀ ਜਦੋਂ ਨੂਰ ਮਹਿਲ ਦੇ ਵਿੱਚ ਪਹਿਲਾਂ ਕਰਦੇ, ਨੂਰ ਮਹਿਲ ਦੇ ਵਿੱਚ ਸਭ ਤੋਂ ਬੈਸਟ ਪੀਜ਼ਾ ਬਾਈ ਹੁਣਾਂ ਦਾ ਹੁੰਦਾ ਸੀਗਾ। ਤੇ ਬਾਈ ਅਸੀਂ ਉਮੀਦ ਕਰਦੇ ਹਾਂ ਵੀ ਜਿਵੇਂ ਤੁਹਾਡਾ ਪਹਿਲਾ ਪੀਜ਼ਾ ਸੀ, ਅੱਜ ਵੀ ਨੂਰ ਮਹਿਲ ਦੇ ਵਿੱਚ ਪਹਿਲੇ ਨੰਬਰ ਤੇ ਪੀਜ਼ਾ ਤੁਹਾਡਾ ਹੀ ਹੋਵੇ।
ਠੀਕ ਹੈ ਜੀ, ਵਾਹਿਗੁਰੂ ਜੀ ਕਿਰਪਾ ਕਰਨ।
ਠੀਕ ਹੈ ਭਾਜੀ।
ਹਾਂਜੀ
ਤੇ ਚਲੋ ਜੀ ਭਾਜੀ, ਪਲੀਜ਼ ਫਿਰ ਆਰਡਰ ਲਾਓ ਆਪਣਾ ਤੇ ਆਪਾਂ ਕਰੀਏ ਤਿਆਰ ਭਾਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਸਮਾਨ ਵੀ ਤੁਸੀਂ ਓਨਾ ਓਨਾ ਹੀ ਕੱਟਦੇ ਹੋ ਜਿੰਨਾ ਜਿੰਨਾ ਲੋੜ ਆ ਨਾ, ਮਤਲਬ ਫਾਲਤੂ ਨਹੀਂ ਵੀ ਕੱਟ ਕੇ ਰੱਖੀ ਜਾਣਾ ਨਾ।
ਹਾਂਜੀ ਹਾਂਜੀ, ਬਿਲਕੁਲ ਫਰੈਸ਼। ਨਹੀਂ, ਬਿਲਕੁਲ। ਦੇਖੋ, ਅਸੀਂ ਕੌਲੀਆਂ ਛੋਟੀਆਂ ਲਾਈਆਂ ਤੇ ਸਿਰਫ ਓਨਾ ਕੁ ਕੱਟਣਾ ਜਿੰਨੇ ਕੁ ਲੋੜ ਸਾਨੂੰ।
ਹੂੰ, ਜਿੰਨਾ ਕੁ ਲੋੜ ਆ, ਬਿਲਕੁਲ।
ਹਾਂ, ਮੇਰੇ ਬੱਚੇ ਮੇਰੇ ਨਾਲ ਹੈਲਪ ਕਰਾਉਂਦੇ ਆ, ਮੇਰੀ ਸਿੰਘ ਨਹੀਂ ਕਰਾਉਂਦੀ।
ਹਾਂਜੀ, ਤੇ ਆਹ ਮੈਂ ਦਿਖਾ ਦਵਾਂ। ਆਹ ਬੇਟਾ, ਬੇਟਾ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਬਾਰਾਂ ਸਾਲ ਉਮਰ ਆ।
ਪੀਜ਼ਾ ਲਾ ਲੈਂਦੇ ਹੋ?
ਪੀਜ਼ਾ ਹਾਂਜੀ, ਨਾਲ ਹੈਲਪ ਕਰਾ ਲਈ ਦੀ ਮਾੜੀ ਮੋਟੀ।
ਮਾੜੀ ਮੋਟੀ ਹੈਲਪ ਕਰਾ ਦਿੰਦੇ ਹੋ।
ਹਾਂਜੀ।
ਅੱਛਾ, ਤੇ ਬਰਗਰ ਬਣਾ ਲੈਂਦੇ ਤੂੰ ਹਨਾ?
ਹਾਂਜੀ, ਬਰਗਰ ਬਣਾ ਲੈਂਦਾ।
ਆ ਹੁਣੇ ਦੋ ਮਿੰਟ ਪਹਿਲਾਂ ਇਹਨੇ ਬਰਗਰ ਬਣਾਇਆ ਸੀਗਾ, ਅਹ ਖਵਾਇਆ ਬਣਾ ਕੇ। ਕਿਆ ਬਾਤ ਹੈ ਬੱਚੇ।
ਹਾਂਜੀ।
ਤੇ ਆਹ ਦੂਜਾ ਬੇਟਾ
ਇਹ ਵੀ ਬਣਾ ਲੈਂਦਾ।
ਇਹ ਕੀ ਕਰਦਾ?
ਇਹ ਬਰਗਰ ਨਾਲ ਲਵਾ ਲੈਂਦਾ ਮਾੜੀ ਮੋਟੀ।
ਇਹ ਮੈਨੂੰ ਲੱਗਦਾ ਬਰਗਰ ਖਾਂਦਾ ਹੋਣਾ ਹਨਾ, ਕਿ ਬਣਾ ਵੀ ਲੈਂਦਾ?
ਨਹੀਂ, ਬਣਾ ਬਣਾ ਲੈਂਦਾ।
ਕੀ ਬਣਾਉਣਾ?
ਬਰਗਰ।
ਕਿਹੜਾ ਬਰਗਰ ਬਣਾਉਂਦੇ ਹੋ?
ਬਰਗਰ ਸਾਰੇ ਸਾਰੇ।
ਸਾਰੀ। ਅੱਛਾ ਭਾਈ, ਨਾਂ ਕੀ ਤੇਰਾ?
ਮਨਜੋਤ ਸਿੰਘ।
ਮਨਜੋਤ ਸਿੰਘ।
ਪ੍ਰਭਜੋਤ ਸਿੰਘ।
ਪ੍ਰਭਜੋਤ ਸਿੰਘ, ਵਾਹ ਜੀ ਵਾਹ।
ਹਾਂਜੀ।
ਪ੍ਰਭਜੋਤ, ਕਿਵੇਂ ਲੱਗਦਾ ਇੱਥੇ ਕੰਮ ਕਰਕੇ?
ਵਧੀਆ ਲੱਗਦਾ।
ਵਧੀਆ ਲੱਗਦਾ ਡੈਡੀ ਦੀ ਹੈਲਪ ਕਰਾ ਕੇ, ਹਨਾ?
ਹਾਂਜੀ।
ਕਿਹੜੇ ਸਕੂਲੇ ਪੜ੍ਹਦੇ ਹੋ?
ਪੰਜਾਬ ਪਬਲਿਕ।
ਪੰਜਾਬ ਪਬਲਿਕ ਦੇ ਵਿੱਚ।
ਹਾਂਜੀ।
ਤੇ ਸਕੂਲੋਂ ਕਿੰਨੇ ਵਜੇ ਆ ਜਾਂਦੇ ਹੋ?
ਪੌਣੇ ਦੋ ਵਜੇ ਤੱਕ ਆ ਜਾਂਦੇ ਆ।
ਪੌਣੇ ਦੋ ਵਜੇ ਦੇ ਵਿੱਚ। ਉਦੋਂ ਬਾਅਦ ਫਿਰ ਦੁਕਾਨ ਤੇ ਰਹਿੰਦੇ ਹੋ?
ਹਾਂਜੀ।
ਕਿਆ ਬਾਤ ਹੈ ਯਾਰ, ਬਹੁਤ ਵਧੀਆ ਲੱਗਾ ਭਾਜੀ ਤੇ ਬਹੁਤ ਵਧੀਆ। ਅਸੀਂ ਚਾਹੁੰਦੇ ਹਾਂ ਵੀ ਤੁਹਾਡੀ ਦੁਕਾਨ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ, ਇੱਦਾਂ ਹੀ ਤੁਹਾਡੀ ਆ ਬਸ, ਤੁਸੀਂ ਇੱਦਾਂ ਹੀ ਹਾਸਦੇ ਖੇਡਦੇ ਰਹੋ। ਠੀਕ ਹੈ ਜੀ, ਤੇ ਅਸੀਂ ਤੁਹਾਡੇ ਕੋਲ ਆ ਕੇ ਪੀਜ਼ਾ ਖਾਂਦੇ ਰਹੀਏ। ਠੀਕ ਹੈ ਬਾਈ, Thank you so much.
ਹਾਂਜੀ।
ਤੇ ਇੱਧਰ ਆ ਲਓ, ਬਾਈ ਹੁਣਾਂ ਨੇ ਪੀਜ਼ਾ ਵੀ ਰੈਡੀ ਕਰ ਦਿੱਤਾ ਬਾਈ। ਕਿਆ ਬਾਤ ਬਾਈ, ਕਿਹੜਾ ਪੀਜ਼ਾ ਇਹ?
ਇਹ ਵੰਡਰਫੁਲ ਸਾਡਾ ਸਪੈਸ਼ਲ ਪੀਜ਼ਾ ਜੀ।
ਇਹ ਸਪੈਸ਼ਲ ਵੰਡਰਫੁਲ ਪੀਜ਼ਾ ਹੈ ਇਹ।
ਹਾਂਜੀ, ਇਹਦੇ ਵਿੱਚ ਮੋਜ਼ਰੇਲਾ ਚੀਜ਼ ਆ, ਗੋ ਦੀ ਹੈ, ਗੋ ਕੰਪਨੀ ਦੀ ਕੋਈ।
ਹੂੰ। ਅੱਛਾ, ਗੋ ਕੰਪਨੀ ਦੀ ਆ।
ਹਾਂਜੀ।
ਓਕੇ, ਤੇ ਅਹ, ਬਾਈ ਟਾਈਮਿੰਗ ਵੀ ਤੁਹਾਨੂੰ ਦੱਸ ਦਿੱਤੀ ਆ ਲਗਭਗ। ਅਹ, ਬਾਈ ਐਡਰੈਸ ਬੋਲ ਦਈਏ ਕਰੀ।
ਐਡਰੈਸ ਹੈਗਾ ਜੇ ਚੀਮਾ ਬਾਜ਼ਾਰ, ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ, ਦਵਿੰਦਰ ਮੈਡੀਕਲ ਸਟੋਰ ਦੇ ਸਾਹਮਣੇ, ਸਟੋਰ ਦੇ ਸਾਹਮਣੇ, ਗੁ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ, ਚੀਮਾ ਬਾਜ਼ਾਰ, ਨੂਰ ਮਹਿਲ।
ਜੀ ਜੀ, ਉਹਦੇ ਬਿਲਕੁਲ ਦਵਿੰਦਰ ਮੈਡੀਕਲ ਸਟੋਰ ਦੇ ਸਾਹਮਣੇ। ਜੀ ਬਿਲਕੁਲ ਜੀ ਬਿਲਕੁਲ।
ਹਾਂਜੀ
ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਕੋਲ ਸਾਡੇ ਪੂਰਾ ਨੂਰ ਮਹਿਲ ਤੁਹਾਡੇ ਕੋਲ ਆਵੇ, ਤੁਹਾਡੇ ਪੀਜ਼ਾ ਟੇਸਟ ਕਰੇ। ਜੇ ਕਈ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਆ ਵੀ ਨੌਨ ਵੈਜ ਦੀ ਜਗ੍ਹਾ ਮਿਲਦੀ ਆ, ਪਰ ਉੱਥੇ ਨੌਨ ਵੈਜ ਬਣਦਾ ਕਰਕੇ ਕੋਈ ਲੋਕ ਵੈਜੀਟੇਰੀਅਨ ਖਾਣ ਜਾਂਦੇ ਨਹੀਂ, ਪਰ ਇੱਥੇ ਬਾਈ ਹੁਣਾਂ ਦਾ ਪਿਓਰ ਵੈਜੀਟੇਰੀਅਨ ਆ, ਇੱਥੇ ਨੌਨ ਵੈਜ ਤੁਹਾਨੂੰ ਇੱਕ ਵੀ ਚੀਜ਼ ਨਹੀਂ ਲੱਭਣੀ। ਤੇ ਇੱਥੇ ਵਾਕਈ ਬਾਈ ਹੁਣਾਂ ਦਾ ਕੰਮ ਬਹੁਤ ਵਧੀਆ, ਬੜਾ ਮਨ ਖੁਸ਼ ਹੁੰਦਾ ਇੱਥੇ ਬਾਈ ਹੁਣਾਂ ਕੋਲ ਆ ਕੇ। ਤੇ ਜਿੱਦਣ ਮੈਂ ਇੱਥੇ ਲੰਘਿਆ ਸੀ ਤੇ ਮੈਨੂੰ ਬਾਈ ਨੂੰ ਦੇਖ ਕੇ ਬੜਾ ਮੈਨੂੰ ਰੂਹ ਖੁਸ਼ ਹੋਈ ਵੀ ਯਾਰ ਸ਼ੁਕਰ ਆ ਬਾਈ ਹੁਣੀ ਪੰਜਾਬ 'ਚ ਇਹ ਤਾਂ ਦੁਬਾਰਾ ਨੂਰ ਮਹਿਲ ਦੇ ਵਿੱਚ ਪਹੁੰਚੇ ਨੇ। ਤੇ ਬਾਈ ਹੁਣ ਜਲਦੀ ਜਲਦੀ ਸਾਡਾ ਲਾ ਦਿਓ ਪੀਜ਼ਾ ਤੇ ਅਸੀਂ ਤੁਹਾਡੀ ਵੇਟ ਕਰਦੇ ਹਾਂ।
ਹਾਂਜੀ, ਬਿਲਕੁਲ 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 ਜੀ, ਬਿਲਕੁਲ।
ਠੀਕ ਹੈ ਬਾਈ ਜੀ, ਚਲੋ ਜੀ ਮਿਲਦੇ ਹਾਂ ਜੀ।
ਹਾਂਜੀ, ਓਕੇ।
ਹਾਂਜੀ ਬਾਈ ਜੀ, ਹੈਲੋ, ਕੀ ਬਣਾ ਰਹੇ ਹੋ?
ਬਰਗਰ ਸਪੈਸ਼ਲ।
ਕਿਹੜਾ Special burger?
ਹਾਂਜੀ।
ਕਿਆ ਬਾਤ ਹੈ। ਕੀ ਕੀ ਪਾਇਆ ਇਹਦੇ ਵਿੱਚ ਮੈਨੂੰ ਦੱਸ ਮਾੜਾ ਜਿਹਾ।
ਪਹਿਲਾਂ ਅਸੀਂ ਓਨੀਅਨ ਪਾਇਆ, ਫਿਰ ਗ੍ਰੀਨ ਚਿੱਲੀ, ਫਿਰ ਲੈਟਸ ਤੇ ਫਿਰ ਮਿਓਨੀਜ਼ ਪਾਤੀ।
ਅੱਛਾ, ਮਿਓਨੀਜ਼ ਪਾਤੀ।
ਹਾਂਜੀ।
ਹੁਣ ਇਸ ਤੋਂ ਉੱਪਰ
ਇਹ ਤੋਂ ਉੱਪਰ ਟਿੱਕੀ ਤੇ ਫਿਰ ਥਾਊਸੈਂਡ ਆ ਜਾਣੀ।
ਟਿੱਕੀ ਤੇ ਥਾਊਸੈਂਡ ਸੌਸ।
ਹਾਂਜੀ।
ਕਿਆ ਬਾਤ ਹੈ ਯਾਰ, ਬੜਾ ਪਤਾ ਤੈਨੂੰ ਹੈ, ਵੱਡਾ ਹੋ ਕੇ ਸ਼ੈਫ ਬਣਨਾ।
ਹਾਂਜੀ।
ਕਿਆ ਬਾਤ ਹੈ, ਬਹੁਤ ਵਧੀਆ। ਚੱਲ ਭਾਈ, ਕਿੰਨੀ ਦੇਰ ਚ ਬਰਗਰ ਬਣਾ ਤੇਰਾ ਬਈ?
ਬਸ ਦੋ ਮਿੰਟ ਤੱਕ।
ਦੋ ਮਿੰਟ ਚ ਬਣ ਜਾਣਾ। ਚਲੋ ਠੀਕ ਹੈ ਭਾਈ।
ਦੋ ਤਿੰਨ।
ਇਹ ਦੇਖ ਲਓ ਵੀ ਜਿੱਥੇ ਅਹ, ਬੇਟਾ ਉਮਰ ਕਿੰਨੀ ਹੈ ਤੇਰੀ? ਬਾਰਾਂ ਸਾਲ।
ਹਾਂਜੀ।
ਤੇ ਕਿੱਥੇ ਬਾਰਾਂ ਸਾਲ ਦੇ ਬੱਚਿਆਂ ਨੂੰ ਕੁਝ ਪਤਾ ਨਹੀਂ ਹੁੰਦਾ, ਤੇ ਇੱਧਰ ਬਾਰਾਂ ਸਾਲਾਂ ਦਾ ਬੇਟਾ ਬਰਗਰ ਬਣਾ ਰਿਹਾ। ਕਿਉਂ ਬਾਈ, ਵਧੀਆ ਲੱਗਦਾ ਨਾ?
ਹਾਂਜੀ।
ਚਲੋ, ਤੇ ਉੱਧਰ ਸਾਡਾ ਬਣ ਰਿਹਾ ਪੀਜ਼ਾ ਤੇ ਇੱਧਰ ਆਪਣੇ ਨਿਹੰਗ ਸਿੰਘ ਜੀ ਬਾਹਰ ਖੜੇ ਨੇ। ਕਿਵੇਂ ਫਿਰ, ਠੀਕ ਹੈ?
ਉਹਦੇ ਨਾਲ ਥਾਲੀ ਦੇ ਕੱਲ੍ਹ ਨੂੰ ਲੈ ਆਵਾਂਗੇ।
ਹਾਂਜੀ ਬਾਈ ਜੀ,
ਸਤਿ ਸ਼੍ਰੀ ਅਕਾਲ ਭਾਅ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਕਿਵੇਂ ਅਹ, ਦਾ ਬਾਈ ਹੁਣਾਂ ਦਾ ਪੀਜ਼ਾ ਤੇ ਬਰਗਰ ਕਿਵੇਂ ਦਾ ਲੱਗਦਾ ਤੁਹਾਨੂੰ ਖਾਣਾ?
ਭਾਅ ਜੀ ਬਹੁਤ ਵਧੀਆ ਜੀ, ਬਹੁਤ ਵਧੀਆ ਭਾਅ ਜੀ, ਸਾਫ਼ ਸੁਥਰਾ ਕੰਮ ਆ।
ਜੀ
ਇੱਕ ਸਭ ਤੋਂ ਜ਼ਿਆਦਾ ਵੀ ਸਾਫ਼ ਸਫਾਈ ਦਾ ਬਹੁਤ ਵਧੀਆ ਕੰਮ ਆ ਔਰ ਵੈਜੀਟੇਰੀਅਨ ਆ ਜੀ।
ਬਿਲਕੁਲ।
ਜਿਹੜੇ ਨੋਨ ਵੈਜ ਖਾਂਦੇ ਆ ਨਾ, ਜਾਂ ਹੋਰ ਕਿਤੇ ਜਾਈਏ ਵਿੱਚ ਨੋਨ ਵੈਜ ਵੀ ਬਣਦਾ, ਇੱਥੇ ਓਨਲੀ ਵੈਜੀਟੇਰੀਅਨ ਹੀ ਆ ਜੀ। ਮੈਂ ਤਾਂ ਹਰੇਕ ਨੂੰ ਇਹੀ ਵੀ ਕਹੂੰਗਾ ਵੀ ਜ਼ਰੂਰ ਇੱਥੇ ਵਿਜਿਟ ਕਰੋ ਜੀ।
ਬਾਈ ਤੁਹਾਡਾ ਇੱਥੇ ਸਭ ਤੋਂ ਫੇਵਰਟ ਕੀ ਹੈ?
ਮੇਰਾ ਭਾਅ ਜੀ ਸਹੀ ਦੱਸਾਂ ਮੈਂ ਪੀਜ਼ਾ ਜੀ, ਪੀਜ਼ਾ
ਪੀਜ਼ਾ। ਓਕੇ, ਚਲੋ
ਬਹੁਤ ਵਧੀਆ ਭਾਅ ਜੀ। ਐਵੇਂ
ਭਾਈ ਪੰਜਾਬੀ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ? ਥੋੜਾ ਮਾਈਕ ਉੱਪਰ ਕਰਿਓ।
ਮੈਂ ਭਾਅ ਜੀ ਇਹੀ ਕਹਿਣਾ ਚਾਹਾਂਗਾ ਵੀ ਜ਼ਰੂਰ ਆਓ ਇੱਥੇ ਔਰ ਟੇਸਟ ਕਰੋ ਆ ਕੇ, ਹਰੇਕ ਚੀਜ਼ ਦਾ ਆਪਣਾ ਵੱਖਰਾ ਹੀ ਟੇਸਟ ਲੈਦਾ ਆ ਜੀ ਇਹਨਾਂ ਦਾ।
ਹੂੰ ਤੇ ਪੰਜਾਬੀ ਭਰਾਵਾਂ ਨੂੰ ਪ੍ਰਮੋਟ ਕਰਨਾ ਵੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਜੀ।
Thank you so much.
Okay ਜੀ।
ਖ਼ਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਕਿਰਪਾ ਜੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਜੀ। ਬਾਈ ਪਹਿਲਾਂ ਮੈਨੂੰ ਦੱਸੋ ਵੀ ਇੱਥੇ ਬਾਈ ਉਹਨਾਂ ਦਾ ਕਿਹੜਾ ਤੁਹਾਨੂੰ ਖਾਣਾ ਬੈਸਟ?
ਮੈਂ ਕਿਹਾ ਜੀ ਗਿਆਨੀ ਜੀ ਹੁਣਾਂ ਦਾ ਬਹੁਤ ਵਧੀਆ ਕੰਧ ਹੈ। ਪਹਿਲਾਂ ਇਹਨਾਂ ਨੇ ਪਹਿਲਾਂ ਖੋਲ੍ਹਿਆ ਸੀ ਵੰਡਰਫੁਲ ਬੀਜ ਦੇ ਨਾਂ ਦੇ ਉੱਤੇ ਲੋਕਡਾਊਨ ਤੋਂ ਪਹਿਲਾਂ।
ਜੀ
ਅਸੀਂ ਪਹਿਲਾਂ ਵੀ ਉੱਥੇ ਵਿਜ਼ਿਟ ਕਰਦੇ ਸੀ ਅਤੇ ਫਿਰ ਲੋਕਡਾਊਨ ਕਰਕੇ ਫਿਰ ਉਹਨਾਂ ਨਾਲ ਬੰਦ ਕੀਤੀ ਸ਼ੋਪ। ਫਿਰ ਫਿਰ ਅਸੀਂ ਲੋਕਲ ਵੀ ਬੜੇ ਜਿੰਨੇ ਵੀ ਸਾਰੇ ਬ੍ਰਾਂਡ ਆ ਲੋਕਲ ਨੂਰਮਹਿਲ ਦੇ, ਬੜੇ ਥਾਵਾਂ ਤੁਸੀਂ ਖਾ ਕੇ ਵੇਖਿਆ, ਸਾਰੇ ਬੜੇ ਟੇਸਟ ਕਰਕੇ ਵੇਖੇ, ਪਰ ਗੱਲ ਬਣੀ ਨਹੀਂ।
ਗੱਲ ਬਣੀ ਨਹੀਂ।
ਇੱਥੇ ਆਈ ਦਾ ਸਾਫ ਸੁਥਰਾ, ਨਾਲੇ ਗਿਆਨੀ ਜੀ ਉੱਦਾਂ ਹੀ ਵੈਸੇ ਵੀ ਨਾਲੇ ਗੁਰੂ ਘਰ ਦੇ ਗ੍ਰੰਥੀ ਸਿੰਘ ਵੀ ਨੇ, ਅਤੇ ਸਾਡਾ ਫਰਜ਼ ਵੀ ਬਣਦਾ ਅੱਜ ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦਈਏ।
ਹੂੰ
ਨਾਲੇ ਜਿਹੜੀ ਸਾਫ ਸੁਥਰੀ ਚੀਜ਼ ਆ, ਅਸੀਂ ਤਾਂ ਇਹ ਗੱਲ ਕਵਾਂਗੇ ਵੀ ਇੱਥੇ ਆਓ ਤੁਸੀਂ, ਇਹਦੇ ਵਿੱਚ ਕੋਈ ਇੱਦਾਂ ਦੀ ਵੀ ਨਹੀਂ ਕੋਈ ਵੀ ਮਾੜੀ ਚੀਜ਼ ਹੈ, ਕੋਈ ਚੀਜ਼ ਪਾ ਰਹੇ ਵਿੱਚ ਜਾਂ ਫਿਰ ਐਕਸਪਾਇਰੀ ਡੇਟ ਕੋਈ ਚੀਜ਼ ਪਾ ਰਹੇ ਨੇ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਨੂਰ ਮਹਿਲ ਦੇ ਵਿੱਚ ਬੜੇ ਥਾਵਾਂ ਦੇ ਉੱਤੇ ਆਪਾਂ ਜਾਈਦਾ, ਪਰ ਜ਼ਿਆਦਾਤਰ ਆਪਾਂ ਇਹ ਦੇਖਦੇ ਹਾਂ ਵੀ ਸਾਡੇ ਅੱਖਾਂ ਤੋਂ ਪਰੋਖੇ ਵਿੱਚ ਕੀ ਕੁਝ ਪਰੋਸਿਆ ਜਾ ਰਿਹਾ। ਇੱਥੇ ਸਾਫ ਸੁਥਰਾ ਹੈ। ਗਿਆਨੀ ਜੀ ਦਾ ਸੁਭਾਅ ਬੜਾ ਚੰਗਾ, ਸਾਡੇ ਨਾਲ ਪ੍ਰੇਮ ਹੈ, ਬਹੁਤ ਸਮੇਂ ਤੋਂ ਚੰਗੇ ਨੇ, ਪਰਿਵਾਰ ਹੈ। ਅਸੀਂ ਫੈਮਿਲੀ ਨਾਲ ਅਕਸਰ ਇੱਥੇ ਹੀ ਆ ਕੇ ਜਦੋਂ ਵੀ ਸਾਡਾ ਕਿਤੇ ਪ੍ਰੋਗਰਾਮ ਬਣਦਾ ਅਤੇ ਅਸੀਂ ਘਰ ਵਿੱਚ ਅੱਜ ਵੀ ਜਾਣਾ ਕਿਤੇ, ਤਾਂ ਫਿਰ ਗਿਆਨੀ ਜੀ ਕੋਲ ਆ ਜਾਈਦਾ ਇੱਥੇ, ਨਾਲੇ ਛਕ ਜਾਈਦਾ, ਨਾਲੇ ਆਨੰਦ ਵਧੀਆ, ਬਹੁਤ ਵਧੀਆ। ਅਸੀਂ ਤਾਂ ਸਾਰੇ ਭਰਾ ਪੰਜਾਬੀ ਭਰਾਵਾਂ ਨੂੰ ਇਹ ਜ਼ਰੂਰ ਕਵਾਂਗੇ ਰਿਕੁਐਸਟ ਵੀ ਤੁਸੀਂ ਆਓ, ਆਣ ਕੇ ਜ਼ਰੂਰ ਇੱਥੇ ਨੂਰ ਮਹਿਲ ਦੇ ਵਿੱਚ ਵੰਡਰਫੁੱਲ ਪੀਜ਼ੇ ਦੇ ਨਾਂ ਦੇ ਉੱਤੇ ਭਾਈ ਸਾਹਿਬ ਜੀ ਦੀ ਸ਼ੋਪ ਹੈ ਇੱਥੇ।
ਚੀਮਾ ਬਾਜ਼ਾਰ ਦੇ ਵਿੱਚ
ਹਾਂਜੀ, ਚੀਮਾ ਬਾਜ਼ਾਰ ਦੇ ਵਿੱਚ ਆਓ, ਜ਼ਰੂਰ ਵਿਜ਼ਿਟ ਕਰੋ ਅਤੇ ਇੱਥੇ ਆ ਕੇ ਜ਼ਰੂਰ ਆਪਣਾ ਟੇਸਟ ਕਰੋ ਜੀ।
ਜੀ। ਬਿਲਕੁਲ, ਤੇ ਮੈਂ ਇਹੀ ਚਾਹੁੰਦਾ ਵੀ ਦੁਬਾਰਾ ਬਾਈ ਹੁਣੀ ਉਸ ਮੁਕਾਮ ਤੇ ਪਹੁੰਚ ਜਾਣ ਜਿਹੜੇ ਮੁਕਾਮ ਤੇ ਇਹ ਦੋ ਹਜ਼ਾਰ ਵੀਹ ਤੋਂ ਆਪਣੇ ਲੋਕਡਾਊਨ ਤੋਂ ਪਹਿਲਾਂ ਸੀ,
ਹਾਂਜੀ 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 ਬਿਲਕੁਲ ਬਿਲਕੁਲ। ਇਹਨਾਂ ਦਾ ਨੂਰ ਮਹਿਲ ਦੇ ਵਿੱਚ ਪਹਿਲਾਂ ਹੀ ਇਹਨਾਂ ਦਾ ਪੀਜ਼ਾ ਇਹਨਾਂ ਦਾ ਹੱਟ ਸੀਗਾ।
ਇਹਨਾਂ ਦਾ ਸੀ।
ਹਾਂਜੀ, ਅਤੇ ਉਦੋਂ ਵੀ ਅਸੀਂ ਜਿੰਨੇ ਵੀ ਸਾਰੇ ਗ੍ਰੰਥੀ ਸਿੰਘ ਸੀ ਨੂਰ ਮਹਿਲ ਦੇ ਗੁਰਦੁਆਰਿਆਂ 'ਚ ਅਸੀਂ ਜਾਂਦੇ ਸੀ ਅਕਸਰ, ਉੱਥੇ ਛਕਦੇ ਸੀ ਗਿਆਨੀ ਜੀ ਹੁਣਾਂ ਕੋਲ, ਸਾਫ ਸੁਥਰਾ ਕੰਮ ਸੀਗਾ, ਨਾਲੇ ਫਿਰ ਸਾਨੂੰ ਵਧੀਆ ਲੱਗਦਾ ਸੀ ਉੱਥੇ। ਤਕਰੀਬਨ ਅਸੀਂ ਸਾਰੇ ਬ੍ਰਾਂਡ ਚੈੱਕ ਕਰਕੇ ਵੇਖ ਲਿਆ, ਉੱਥੇ ਜਾ ਕੇ ਵੇਖਦੇ ਹਾਂ ਵੀ ਆਪਾਂ ਵੈਜੀਟੇਰੀਅਨ ਨਹੀਂ ਇਕੱਲਾ ਹੈਗਾ ਵੀ ਇਹਦੇ ਵਿੱਚ ਨੋਨ ਵੈਜ ਵੀ ਹੁੰਦਾ ਸਾਰਾ ਕੁਝ, ਨਾਲੇ ਸਾਫ ਸਫਾਈ ਨਹੀਂ। ਇਹ ਤਾਂ ਸਾਨੂੰ ਸਾਫ ਸਫਾਈ ਵੀ ਹੈ, ਪ੍ਰੇਮ ਵੀ ਹੈ, ਨਾਲੇ ਜਿਹੜੀ ਚੀਜ਼ ਕਰ ਰਹੇ ਹਾਂ ਸਪੈਸ਼ਲ ਅਸੀਂ ਸਪੈਸੀ ਪੀਜ਼ਾ ਭਾਈ ਸਾਹਿਬ ਜੀ ਦਾ ਬਹੁਤ ਟੇਸਟ ਕਰਨ ਵਾਲਾ ਹੈ, ਸਾਨੂੰ ਬਹੁਤ ਲਾਈਕ, ਬਹੁਤ ਵਧੀਆ।
ਨਹੀਂ, thank you so much.
Okay, thank you ਜੀ।
ਤੇ ਲਓ ਜੀ, ਪੀਜ਼ਾ ਹੋ ਗਿਆ ਤੁਹਾਡਾ ਤਿਆਰ, ਦੇਖ ਸਕਦੇ ਹੋ ਤੁਸੀਂ ਪੀਜ਼ੇ ਦੀ ਰੰਗਤ, ਕਿਆ ਬਾਤ ਹੈ। ਤੇ ਇਧਰ ਸਾਡੇ ਫਰਾਈਜ਼ ਆ ਗਏ ਨੇ ਤੇ ਮੇਰੇ ਨਾਲ ਬਾਈ ਹੁਣੀ ਆਏ ਆ, ਰਾਣੇ ਭਾਈ ਹੁਣੀ। ਬਾਈ ਕਿੱਦਾਂ? ਠੀਕ ਹੈ ਜੀ। ਤੇ ਤੁਸੀਂ ਹੁਣ ਫਿਰ ਕੈਮਰਾ ਸੰਭਾਲੋਗੇ ਦੋ ਮਿੰਟ? ਆ ਲਓ ਜੀ, ਫੜੋ ਫਿਰ। ਠੀਕ ਹੈ ਜੀ। ਤੇ ਆਹ ਦੇਖੋ ਜੀ ਇੱਧਰ, ਇਹ ਹੈ ਜੀ ਸਾਡਾ ਪੀਜ਼ਾ, ਤੇ ਇਹ ਸਾਡੇ ਖਾਲਸਾ ਪਰਿਵਾਰ ਦੇ ਵੱਲੋਂ ਬਣਾਇਆ ਜਾਣ ਵਾਲਾ ਪੀਜ਼ਾ ਆ ਨੂਰ ਮਹਿਲ ਦੇ ਵਿੱਚ ਬੈਸਟ ਵੈਜੀਟੇਰੀਅਨ ਪੀਜ਼ਾ। ਤੇ ਮੈਨੂੰ ਲੱਗਦਾ ਨਹੀਂ ਵੀ ਨੂਰ ਮਹਿਲ ਦੇ ਵਿੱਚ ਇਹਦੇ ਵਰਗਾ ਪੀਜ਼ਾ ਕੋਈ ਵੀ ਬਣਾਉਂਦਾ ਹੋਊਗਾ, ਕਿਉਂਕਿ ਨਾ ਹੀ ਇਹ ਪਹਿਲਾਂ ਬਣਾ- ਇਹਦੇ ਵਰਗਾ ਪੀਜ਼ਾ ਕੋਈ ਹੋਰ ਬਣਾਉਂਦਾ ਸੀ ਤੇ ਨਾ ਹੀ ਮੈਨੂੰ ਲੱਗਦਾ ਕੋਈ ਹੁਣ ਬਣਾਉਂਦਾ ਹੋਣਾ। ਤੇ ਹੁਣ ਵਾਰੀ ਆ ਗਈ ਟੇਸਟਿੰਗ ਦੀ, ਕਿਉਂਕਿ ਟੇਸਟਿੰਗ ਵਾਲਾ ਜਿਹੜਾ ਆ ਪਾਰਟ ਉਹ ਆਪਣਾ ਸਭ ਤੋਂ ਬੈਸਟ ਪਾਰਟ ਹੁੰਦਾ ਆ। ਤੇ ਇਹਨੂੰ ਆਪਾਂ ਰੱਖਦੇ ਥੱਲੇ। ਓਹੋ ਹੋ ਹੋ। ਜੇ ਤੁਸੀਂ ਵੀ ਪੀਜ਼ਾ ਇੰਨਾ ਵਧੀਆ ਖਾਣਾ ਤੇ ਆ ਜਾਓ ਤੁਸੀਂ ਅ, ਚੀਮਾ ਬਾਜ਼ਾਰ ਦੇ ਵਿੱਚ ਖਾਲਸਾ ਵੰਡਰਫੁਲ ਪੀਜ਼ਾ ਵਾਲਿਆਂ ਦੇ। ਹੂੰ ਹੂੰ ਇੱਕ ਗੱਲ ਦੱਸਾਂ ਬਾਈ, ਜਿਹੜਾ ਪੀਜ਼ਾ ਤੁਸੀਂ ਛੱਡ ਕੇ ਗਏ ਸੀ ਨਾ, ਵਾਕਿਆ ਉਹ ਫਲੇਵਰ ਅੱਜ ਆਇਆ, ਸਵਾਦ ਆ ਗਿਆ। ਅੱਜ ਬੜੀ ਦੇਰ ਬਾਅਦ ਮੈਂ ਨੂਰਮਹਿਲ 'ਚ ਇਹੀ ਰੌਲਾ ਪਾਉਂਦਾ, ਨੂਰਮਹਿਲ 'ਚ ਪੀਜ਼ਾ ਨਹੀਂ ਵਧੀਆ ਮਿਲਦਾ, ਪੀਜ਼ਾ ਨਹੀਂ ਵਧੀਆ ਮਿਲਦਾ, ਪਰ ਅੱਜ ਹੁਣ ਲਾਂਭਾ ਲੱਥ ਗਿਆ। ਨੂਰਮਹਿਲ ਦੇ ਵਿੱਚ ਵੀ ਬੈਸਟ ਪੀਜ਼ਾ ਹੁਣ ਸ਼ੁਰੂ ਹੋ ਚੁੱਕਿਆ ਬਾਈ, ਤੇ ਤੁਸੀਂ ਹੁਣ ਬਸ ਵੇਟ ਨਹੀਂ ਕਰਨੀ ਬਾਹਲੀ, ਆਰਡਰ ਕਰੋ। ਬਾਈ ਹੁਣਾਂ ਦਾ ਨੰਬਰ ਮੈਂ ਡਿਸਕ੍ਰਿਪਸ਼ਨ ਦੇ ਰਿਹਾ। ਸਪੋਰਟ ਕਰਨੀ ਹੈ ਵੱਧ ਤੋਂ ਵੱਧ, ਕਿਉਂਕਿ ਇਸ ਟਾਈਮ ਭਰਾ ਨੂੰ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਤੇ ਜਿੰਨੀ ਸਪੋਰਟ ਤੁਸੀਂ ਭਰਾ ਦੀ ਕਰੋਗੇ ਉਨਾ ਜ਼ਿਆਦਾ ਵਧੀਆ। ਨਾਲੇ ਅਸੀਂ ਆਪਣੇ ਭਰਾਵਾਂ ਨੂੰ ਉੱਚਾ ਚੱਕੀਏ, ਕਿਉਂਕਿ ਸਾਡਾ ਮੇਨ ਟੀਚਾ ਇਹੀ ਆ ਵੀ ਅਸੀਂ ਪੰਜਾਬੀ ਭਰਾਵਾਂ ਨੂੰ ਪ੍ਰਮੋਟ ਕਰੀਏ ਤੇ ਪੰਜਾਬੀ ਭਰਾਵਾਂ ਨੂੰ ਉੱਪਰ ਚੱਕੀਏ। ਤੇ ਜਦ ਤੱਕ ਅਸੀਂ ਇਹ ਪੀਜ਼ਾ ਫਿਨਿਸ਼ ਕਰਦੇ, ਜਦ ਤੱਕ ਸਾਡਾ ਦੂਜਾ ਪੀਜ਼ਾ ਆਉਂਦਾ, ਤਦ ਤੱਕ ਤੁਸੀਂ ਇੱਕ ਛੋਟਾ ਜਿਹਾ ਬ੍ਰੇਕ ਲੈ ਲਓ। ਤੇ ਲਓ ਜੀ, ਸਾਡਾ ਇੱਕ ਦੂਸਰਾ ਆ ਗਿਆ ਜੀ ਪੀਜ਼ਾ, ਖਾਲਸਾ ਵੰਡਰਫੁਲ ਪੀਜ਼ਾ। ਤੇ ਇੱਧਰ ਸਾਡੇ ਖਾਲਸਾ ਜੀ ਬੈਠੇ ਨੇ, ਰੋਜਰ ਭਾਜੀ ਹੁਣੀ, ਤੇ ਉੱਧਰ ਸਾਡੇ ਭਾਜੀ ਹੁਣੀ ਬੈਠੇ ਨੇ। ਖਾਲਸਾ ਜੀ, ਕੀ ਹਾਲ ਚਾਲ?
ਵਾਹਿ ਖਾਲਸਾ ਫਤਿਹ ਜੀ।
ਵਾਹ ਜੀ ਵਾਹ, ਕੀ ਬਾਤ ਹੈ। ਤੇ ਮੈਂ ਕਿਹਾ ਵੀ ਆਪਾਂ ਖਾਲਸਾ ਜੀ ਦੇ ਪੀਜ਼ੇ ਤੇ ਆਏ ਤੇ ਸਾਡੇ ਕੋਲ ਨਾਲ ਖਾਲਸੇ ਨਾ ਹੋਣ ਫਿਰ ਸਵਾਦ ਨਹੀਂ ਆਉਂਦਾ। ਤੇ ਇੱਧਰ ਸਾਡੇ ਨਾਲ ਬਾਈ ਹੁਣੀ ਨੇ, ਡਾਕਟਰ ਸਾਹਿਬ ਹੁਣੀ, ਇੱਧਰ ਸਾਡੇ ਭਰਾ ਨੇ, ਉਹ ਭਰਾ ਮੇਰੇ ਵਾਲੇ ਹੀ ਆ, ਮੇਰੇ ਵਾਂਗੂ ਹੀ ਆ। ਤੇ ਰੋਜਰ ਭਾਜੀ, ਕਿਵੇਂ ਲੱਗਾ ਪਹਿਲਾਂ ਤਾਂ ਪੀਜ਼ਾ ਦੱਸੋ?
ਅੱਜ ਤੋਂ ਜੀ ਪੰਜ ਸਾਲ ਪਹਿਲਾਂ ਵੀ ਇਹਨਾਂ ਦੀ ਸ਼ਾਪ ਹੁੰਦੀ ਸੀਗੀ ਪਹਿਲਾਂ, ਮਤਲਬ ਨੂਰ ਮਹਿਲ ਦੇ ਵਿੱਚ ਸਭ ਤੋਂ ਮੰਨਿਆ ਪਰਮੰਨਿਆ ਪੀਜ਼ਾ ਹੁੰਦਾ ਸੀ ਇਹਨਾਂ ਦਾ। ਜਦੋਂ ਵੀ ਕਿਸੇ ਨੂੰ ਆਸੇ-ਪਾਸੇ ਪੁੱਛਦੇ ਕਿੱਥੇ ਖਾਣਾ, ਖਾਲਸਾ ਵੰਡਰਫੁਲ ਪੀਜ਼ੇ ਵਾਲਿਆਂ ਦੇ ਖਾਣਾ। ਬਹੁਤ ਵਧੀਆ ਟੇਸਟ ਹੈ ਤੇ ਅੱਜ ਕਾਫੀ ਟਾਈਮ ਬਾਅਦ ਟੇਸਟ ਕੀਤਾ ਇਹਨਾਂ ਦਾ, ਮਜ਼ਾ ਆ ਗਿਆ ਪੀਜ਼ੇ ਦਾ। ਮਤਲਬ ਕੋਈ ਵਾਧੂ ਚੀਜ਼ ਨਹੀਂ ਇਹਦੇ ਉੱਤੇ, ਵੈਜੀਟੇਬਲ ਵਧੀਆ ਨੇ, ਸਾਰੀਆਂ ਵੈਜੀਟੇਬਲ ਨੇ, ਵਧੀਆ, ਬੜਾ ਵਧੀਆ, ਯਾਨੀ ਕਿ ਹਾਈਜੈਨਿਕ ਆ।
ਹਾਂ, ਆਹੀ ਨਹੀਂ ਕਹਿੰਦਾ।
ਹਾਂਜੀ।
ਤੇ ਖਾਲਸਾ ਜੀ, ਕਰੋ ਸ਼ੁਰੂ।
ਹਾਂਜੀ, ਕਰੋ ਜੀ, ਕਰੋ ਚੈੱਕ।
ਕਰੋ ਭਾਜੀ।
ਕਰੋ ਚੈੱਕ।
ਉਧਰ ਕਰਨਗੇ ਪੂਰਾ ਚੈੱਕ।
ਲਓ ਡਾਕਟਰ ਸਾਹਿਬ। ਲਓ ਜੀ।
ਭਾਈ ਜੀ, ਚੱਕੋ ਚੱਕੋ।
ਚੱਕੋ ਜੀ।
ਮੈਂ
ਬੜਾ ਨਾਮ ਹੁੰਦਾ ਸੀ ਇਹਨਾਂ ਦਾ ਪਹਿਲਾਂ।
ਬਿਲਕੁਲ।
ਫਿਰ ਸ਼ਹਿਰ ਵਿੱਚ ਇਹਨਾਂ ਨੇ ਬੰਦ ਕਰਤਾ। ਚਲੋ ਦੁਬਾਰਾ ਓਪਨਿੰਗ ਕੀਤੀ ਹੈ, ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਟੇਸਟ ਬਹੁਤ ਵਧੀਆ ਜੀ।
ਬਿਲਕੁਲ।
ਟੇਸਟ ਵੱਲੋਂ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਟੌਪ ਕਲਾਸ ਟੇਸਟ ਆ, ਡੋਮੀਨੋ ਨੂੰ ਫੇਲ ਕਰਦਾ ਜੀ।
ਸਹੀ ਗੱਲ ਆ। ਹਾਂਜੀ ਖਾਲਸਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਸਵਾਦ ਆ ਗਿਆ?
ਬਹੁਤ ਜ਼ਿਆਦਾ ਸਵਾਦ ਆ ਰਿਹਾ ਜੀ।
ਕਿਆ
ਬਾਹਲਾ ਜੀ, ਇੱਦਾਂ ਦਾ ਮੈਂ ਦੇਖਿਆ ਨਹੀਂ ਕਿਤੇ ਪੀਜ਼ਾ ਹੋਣਾ ਜੀ।
ਬਸ ਮੈਨੂੰ ਇਹ ਚੀਜ਼ ਹੁੰਦੀ ਆ ਵੀ ਮੈਂ ਨਾ ਜੇ ਕੋਈ ਚੀਜ਼ ਦੀ ਵੀਡੀਓ ਬਣਾ ਰਿਹਾ ਵੀ ਪਤਾ ਲੱਗੇ ਵੀ ਹਾਂ ਆਥੈਂਟਿਕ ਆ, ਰੀਅਲ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਸ ਕਰਕੇ ਮੈਂ ਆਪਣੇ ਭਰਾਵਾਂ ਨੂੰ ਮੈਂ ਕਿਹਾ ਵੀ ਭਰਾ ਸਾਡੇ ਆਉਣ, ਕਿਉਂਕਿ ਸਵੇਰ ਦੀ ਬਹੁਤ ਮਿਹਨਤ ਕੀਤੀ ਆ ਇਹਨਾਂ ਨੇ। ਬਾਈ ਉਹਨਾਂ ਨੇ ਜ਼ਮੀਨ ਧਰਮ ਦੀ ਠੇਕੇ ਦਿੱਤੀ ਹੋਈ ਆ। ਤੇ ਬਾਈ ਕੀ ਅੱਜ ਬਣਿਆ ਜ਼ਮੀਨ ਦਾ, ਉਹ ਵੀ ਦੱਸੋ ਮਾੜਾ ਜਿਹਾ।
ਜ਼ਮੀਨ ਦਾ ਬੋਲੀ ਲੱਗੀ ਜੀ, ਬਹੁਤ ਵਧੀਆ ਰਿਹਾ।
ਕਿੰਨੇ ਨੂੰ ਗਈ ਜ਼ਮੀਨ ਇਸ ਵਾਰ?
ਚਾਰ ਲੱਖ ਸਤਾਈ ਹਜ਼ਾਰ ਨੂੰ ਦੇ ਕਰੀਬ ਗਈ ਹੈ ਜੀ ਸਾਲ ਦਾ। ਸੱਤ ਸਾਢੇ ਸੱਤ ਏਕੜ ਹੈ ਜੀ।
ਸਾਢੇ ਸੱਤ ਏਕੜ।
ਸਾਢੇ ਸੱਤ ਏਕੜ ਆ, ਤਕਰੀਬਨ ਬਾਹਠ ਤੋਂ ਤਰੇਹਠ ਹਜ਼ਾਰ ਉਹਦਾ ਠੇਕਾ ਬਣਦਾ ਸਾਲ ਦਾ।
ਕੀ ਬਾਤ ਹੈ।
ਤੇ ਬਹੁਤ ਵਧੀਆ ਰੇਟ ਤੇ ਗਈ ਹੈ ਜੀ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਇਦਾਂ ਹੀ ਤੁਸੀਂ ਮਿਹਨਤ ਕਰਦੇ ਰਹੋ ਤੇ ਪਿੰਡ ਤਲਵਣ ਆਪਾਂ ਤਰੱਕੀ 'ਚ ਲੈ ਕੇ ਚੱਲੀਏ।
ਬਿਲਕੁਲ ਜੀ ਬਿਲਕੁਲ। ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਵਿੱਚ ਕਈ ਆਪਣੇ ਇੱਦਾਂ ਦੇ ਪ੍ਰੋਜੈਕਟ ਆ, ਕਈ ਤਾਂ ਗੁਪਤ ਹੀ ਪ੍ਰੋਜੈਕਟ ਨੇ ਜਿਨ੍ਹਾਂ 'ਤੇ ਆਪਾਂ ਕੰਮ ਕਰ ਰਹੇ ਪਿਛਲੇ ਕਈ ਮਹੀਨਿਆਂ ਤੋਂ, ਉਹ ਸਰਪ੍ਰਾਈਜ਼ ਲਈ ਰੱਖੇ ਆ।
ਮਹੀਨਿਆਂ ਤੋਂ। ਬਿਲਕੁਲ
ਤੋ ਬਹੁਤ ਜ਼ਿਆਦਾ ਕੰਮ ਕਰਨ ਵਾਲੇ ਨੇ ਅਤੇ ਉਹ ਬੜੀ ਯਾਨੀ ਕਿ ਮਿਹਨਤ ਦੇ ਨਾਲ, ਬੜੀ ਚੜ੍ਹਦੀ ਕਲਾ ਦੇ ਨਾਲ ਆਪਾਂ ਹੁਣ ਸ਼ੁਰੂ ਕਰਨੇ ਨੇ ਅਤੇ ਕਰਾਂਗੇ ਚੜ੍ਹਦੀ ਕਲਾ ਦੇ ਨਾਲ।
ਬਿਲਕੁਲ। ਭਾਜੀ ਕਰੋ ਤੁਸੀਂ ਵੀ ਟੇਸਟ, ਦੱਸੋ ਜਰਾ ਟੇਸਟ ਕਰਕੇ ਇਹ ਪੀਜ਼ਾ ਕਿਵੇਂ ਦਾ ਲੱਗਾ?
ਲਓ ਜੀ।
ਵਾਕਿਆ ਪੁਰਾਣੇ ਸਮੇਂ ਵਾਲੀ ਗੱਲ ਹੈ ਕਿ ਨਹੀਂ?
ਬਿਲਕੁਲ ਜੀ, ਟੌਪ ਕਲਾਸ। ਜਿਹੜਾ ਆਪਾਂ ਇਸ ਤੋਂ ਪਹਿਲਾਂ ਖਾਧਾ ਉਹ ਵੀ ਬਹੁਤ ਜ਼ਬਰਦਸਤ ਸੀਗਾ ਪੀਜ਼ਾ ਜੀ, ਇਹ ਵੀ ਬਹੁਤ ਵਧੀਆ ਜੀ।
ਹੂੰ। ਮਤਲਬ ਰਿਕਮੈਂਡੇਸ਼ਨ ਹੈਗੀ ਆ ਆਉਣ ਦੀ ਦੁਬਾਰਾ?
ਪੂਰੀ ਜੀ ਪੂਰੀ। ਲੋਕਾਂ ਨੂੰ, ਸਾਰਿਆਂ ਨੂੰ, ਇਲਾਕੇ ਦੇ ਲੋਕਾਂ ਨੂੰ ਅਪੀਲ ਆ, ਇਹ ਚੀਮੇ ਰੋਡ 'ਤੇ ਹੁਣ ਇਹਨਾਂ ਨੇ ਦੁਬਾਰਾ ਖੋਲ੍ਹਿਆ ਜੀ।
ਚੀਮਾ ਰੋਡ ਤੇ, ਹਾਂਜੀ।
ਅਤੇ ਸਾਰੇ ਜਿਹੜੇ ਲਾਗੇ ਦੇ ਲੋਕ ਨੇ, ਖਾਸ ਕਰਕੇ ਜਿਹੜੇ ਗੁਰਸਿੱਖ ਨੇ, ਜਿਹੜੇ ਬਾਹਰੋਂ ਖਾਣ ਤੋਂ ਗੁਰ ਗੁਰੇਜ਼ ਕਰਦੇ ਨੇ, ਉਹਨਾਂ ਦੇ ਲਈ ਬਹੁਤ ਵਧੀਆ ਚੀਜ਼ ਆ ਜੀ।
ਹੂੰ ਹੂੰ ਹੂੰ।
ਸੋ ਜਿਹੜੇ ਬਣਾਉਣ ਵਾਲੇ ਨੇ ਉਹ ਵੀ ਅੰਮ੍ਰਿਤਧਾਰੀ ਨੇ, ਸੋ ਬੜੀ ਸੁਚਮਤਾ ਦੇ ਨਾਲ, ਸਫਾਈ ਦੇ ਨਾਲ ਬਣਾਉਂਦੇ ਨੇ।
ਬਿਲਕੁਲ ਬਿਲਕੁਲ।
ਸੋ ਆਪ ਜੀ ਆ ਕੇ ਇੱਥੇ ਲਾਹਾ ਪ੍ਰਾਪਤ ਕਰੋ, ਕਿਉਂਕਿ ਖਾਣਾ ਤਾਂ ਹੁੰਦਾ ਹੀ ਆ, ਇੱਥੇ ਨਾ ਖਾਵਾਂਗੇ ਬਾਹਰ ਖਾਵਾਂਗੇ, ਪਰ ਇਹ ਖਾਸ ਕਰਕੇ ਗੁਰਸਿੱਖ ਬੰਦਿਆਂ ਲਈ ਬਹੁਤ ਵਧੀਆ ਚੀਜ਼ ਆ।
ਖੜਾ ਤਾਂ ਹੁੰਦਾ ਹੀ ਹੈ ਜੀ।
ਸਫਾਈ ਦਾ ਬੜਾ ਧਿਆਨ ਰੱਖਿਆ ਗਿਆ।
ਬਾਕੀ ਗੁਰਪ੍ਰੀਤ ਭਾਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਹਿੱਸਾ ਬਣਾਇਆ। ਬਹੁਤ ਵਧੀਆ ਲੱਗਾ ਪੀਜ਼ਾ, ਬਹੁਤ ਆਨੰਦ ਆਇਆ। ਮਤਲਬ ਪਹਿਲਾਂ ਨਹੀਂ ਖਾਧਾ ਕਦੇ ਇੱਦਾਂ, ਔਰ ਵੱਖਰੀ ਚੀਜ਼ ਬਣੀ ਜਿੱਦਾਂ, ਬਹੁਤ ਵਧੀਆ ਜਰਨੀ ਜਿੱਦਾਂ, ਬਹੁਤ ਵਧੀਆ।
Thank you so much.
Thank you sir.